ਬੇ ਨਾਲ ਜਿਹੜੀ ਜੁੜੀ ਹੋਈਗੀ ਸਾਡਾ ਮਸਲਾ ਵਾ ਗੰਨੇ ਵਾਲਾ ਵੀ ਜਿਹੜੀ ਫਗਵਾੜਾ ਮਿਲਿਆ ਉਹਦਲਾ ਪਿਛਲੇ ਲੰਬੇ ਸਮੇਂ ਤੋਂ 28 ਕਰੋੜ ਰੁਪਇਆ ਬਚਿਆ ਹੋਇਆ ਵਾ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਅਸੀਂ ਦਾਵਾ ਸੀਗਾ ਕਿ ਅਸੀਂ ਜਿਹੜੀਆਂ ਪੁਰਾਣੀਆਂ ਬੰਦ ਪਈਆਂ ਮਿਲਾਂ ਉਹ ਵੀ ਚਲਾਵਾਂਗੇ ਬਕਾਇਆ ਨਹੀਂ ਰਹਿਣ ਦਿਆਂਗੇ ਤੇ ਬਕਾਇਦਾ ਜਿਹੜੀ ਗੰਨਾ ਦੀ ਫਸਲ ਆ ਤੇ ਗਾਂ ਗੰਨੇ ਦੀ ਫਸਲ ਤੋਂ ਬਣੀ ਹੋਈ ਇੰਡਸਟਰੀ ਉਹਦਾ ਰਿਵਾਈਵਲ ਕਰਾਂਗੇ ਉੱਚਾ ਸਫਲ ਰਹੇ ਆ ਜੋ ਕੁਝ ਮੇਰੇ ਕੋਲ ਜਾਣਕਾਰੀ ਆ ਵੀ ਜਿਹੜੀ ਫਗਵਾੜਾ ਮੇਲਿਆ ਇਹਨਾਂ ਦੀ ਪ੍ਰਾਪਰਟੀ ਅਟੈਚਮੈਂਟ 2020 ਦੇ ਵਿੱਚ ਕੰਟੈਕਟ ਹੋਇਆ ਹੋਇਆ ਵਾ ਫਿਰ ਜਦੋਂ ਇਹ ਪੱਕਾ ਹੋ ਗਿਆ ਔਰ ਮੌਜੂਦਾ ਸਰਕਾਰ ਦੇ ਖੇਤੀਬਾੜੀ ਮੰਤਰੀ ਨਾਲ 2 ਨਵੰਬਰ ਆ ਪਿਛਲੇ ਸਾਲ ਸਮਝੌਤਾ ਹੋ ਗਿਆ ਸੀਗਾ ਵੀ 4 April 2024 ਤੱਕ ਇਹ ਜਿਹੜਾ ਵਾ ਮਸਲੇ ਦਾ ਹੱਲ ਕਰ ਦਿੱਤਾ ਜਾਊਗਾ ਤਾਂ ਫਿਰ ਸਮਝ ਨਹੀਂ ਆਉਂਦੀ ਵੀ ਗੁਰਜੀਤ ਰਾਣਾ ਜੀ ਜਿਹੜੇ ਇਸ ਵੇਲੇ ਇਸ ਵੇਲੇ ਫਗਵਾੜਾ ਮਿਲ ਨੂੰ ਚਲਾ ਰਹੇ ਨੇ ਵੀ ਉਹ ਸਰਕਾਰ ਉਹਨਾਂ ਦੀ ਆ ਜਾਂ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਵੀ ਸਰਕਾਰਾਂ ਸਰਮਾਇਦਾਰਾਂ ਦੀਆਂ ਹੁੰਦੀਆਂ ਸਰਮਾਇਦਾਰ ਚਲਉਂਦੇ ਆ ਹੁਣ ਪੱਕਾ ਲੱਗ ਗਿਆ ਵੀ ਸਰਮਾਇਦਾਰ ਇਕੱਲੇ ਕਾਮਰਸ ਪਾਰਟੀ ਨਾਲ ਨਹੀਂ ਹੈਗੇ ਸਾਰੀਆਂ ਪਾਰਟੀਆਂ ਨੂੰ ਪਿਆਰੇ ਹੈਗੇ ਆ ਔਰ ਸਾਰੀਆਂ ਪਾਰਟੀਆਂ ਨੂੰ ਡੋਮਿਨੇਟ ਕਰਦੇ ਆ ਤੇ ਕੀ ਦੇਸ਼ ਦਾ ਸੰਵਿਧਾਨ ਕਾਨੂੰਨ ਲੌ ਨ ਆਰਡਰ ਕੀ ਗੁਰਜੀਤ ਰਾਣਾ ਜੀ ਦੀ ਮਿਲ ਤੇ ਲਾਗੂ ਨਹੀਂ ਹੁੰਦਾਗਾ ਜੇ ਵਾਕਿਆ ਇਹ ਕਾਨੂੰਨ ਅਨਸਾਰ ਸਮਝੌਤੇ ਹੋਏ ਹੋਏਗੇ ਆ ਲੀਗਲੀ ਤੌਰ ਤੇ ਕਿਸਾਨ ਸੱਚੇ ਆ ਤੁਸੀਂ ਦੇਖੋ ਕਿਸਾਨਾਂ ਦੀਆਂ ਕੁਰਕੀਆਂ ਗ੍ਰਿਫਤਾਰੀਆਂ ਕਿਵੇਂ ਹੁੰਦੀਆਂ ਬੈਂਕਾਂ ਵਾਲੇ ਕਿਵੇਂ ਚੜ ਕੇ ਆਉਂਦੇ ਆ ਕਿਵੇਂ ਜ਼ਬਰੀ ਸਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਜਿੱਥੇ ਸਾਡਾ ਹੱਕ ਮਰਦਾ ਵਾ ਜਿੱਥੇ ਤੁਹਾਡਾ ਇੰਨੇ ਪੈਸੇ 2.5 ਕਰੋੜ ਰੁਪਇਆ ਬਕਾਇਆ ਖੜਾ ਕਿਸੇ ਹਾਲ ਤਾਂ ਉਹਦੇ 'ਚ ਸਮਾਂ ਦੇ ਕੇ ਸਮਝੌਤਾ ਕਰਕੇ ਸਗੋ ਪੰਜਾਬ ਸਰਕਾਰ ਸਮਝੌਤਾ ਕਰਕੇ ਬਾਰ-ਬਾਰ ਐਗਰੀਮੈਂਟ ਕਰਕੇ ਮੁੱਕਰਦੀ ਆ ਤਾਂ ਇਹ ਮੈਨੂੰ ਲੱਗਦਾ ਬਹੁਤ ਮਾੜੀ ਗੱਲ ਹੈਗੀ ਆ ਔਰ ਤੁਸੀਂ ਇਕੱਲਾ ਇਹ ਨਹੀਂ ਕਰ ਰਹੇ ਤੁਸੀਂ ਜੜੀ ਜੜੀ ਤੁਸੀਂ ਨਵੀਂ ਖੇਤੀ ਪਾਲਿਸੀ ਲੈ ਕੇ ਆ ਰਹੇ ਜੇ ਉਹ 'ਚ ਕਹਿੰਦੇ ਹੋ ਵੀ ਖੇਤੀ ਗੋਪਨਤਾ ਲੈ ਕੇ ਆਉਣੀਆਂ ਗੰਨੇ ਦਾ ਬਹੁਤ ਵੱਡਾ ਯੋਗਦਾਨ ਆ ਤੇ ਜੇ ਤੁਸੀਂ ਗੰਨੇ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੂੰ ਉਹਦਾ ਬਕਾਇਆ ਨਹੀਂ ਦੋਗੇ ਉਹਨਾਂ ਨੂੰ ਇੰਨੀਆਂ ਜਿਆਦਾੀਆਂ ਮੁਸ਼ਕਲਾਂ ਹੋਣਗੀਆਂ ਮੈਨੂੰ ਨਹੀਂ ਲੱਗਦਾ ਕੋਈ ਗੰਨਾ ਫਿਰ ਪੈਦਾ ਕਰੂਗਾ ਜਾਂ ਗੰਨੇ ਵਾਲੇ ਪਾਸੇ ਵਧੂਗਾ ਜੇ ਗੰਨੇ ਨਾਲ ਜੁੜੀਆਂ ਸਮੱਸਿਆਵਾਂ ਦਾ ਆਪਾਂ ਹੱਲ ਕਰ ਦਿੰਨੇ ਆ ਤਾਂ ਹੀ ਗੰਨੇ ਵਾਲੇ ਪਾਸੇ ਲੋਕ ਜਾਣਗੇ ਤੇ ਅਸੀਂ ਕਣਕ ਝੋਨੇ ਵਾਲੇ ਚੱਕਰ ਦੇ ਵਿੱਚੋਂ ਬਾਹਰ ਆਵਾਂਗੇ ਅਸੀਂ ਸਰਕਾਰ ਨੂੰ ਬਹੁਤ ਵਾਰੀ ਕਿਹਾ ਇਹ ਬੰਬੇ ਜਾਂਦੇ ਨੇ ਜੀ ਹੋਰਨਾ ਕੰਟਰੀਆਂ ਵਿੱਚ ਜਾਂਦੇ ਨੇ ਵੀ ਅਸੀਂ ਬਾਹਰੋਂ ਇਨਵੈਸਟਮੈਂਟ ਕਰਨੀ ਆ ਜੀ ਸਾਡੇ ਰੁਜ਼ਗਾਰ ਆਵੇ ਅਸੀਂ ਬਕਾਇਦਾ ਕਿਹਾ ਤੋਂਡੇ ਤਰ ਰੁਜ਼ਗਾਰ ਖੜਾ ਵਾ ਗੰਨਾ ਫਸਲ ਕੱਲਾ ਫਸਲ ਨੀ ਰੁਜ਼ਗਾਰ ਵੀ ਹੈ ਇੰਡਸਟਰੀ ਵੀ ਹੈ ਤੁਸੀਂ ਆਪ ਦੇ ਜਿਹੜੀਆਂ ਇੱਥੇ ਮਿਲਣਾ ਉਹ ਤਾਂ ਬੰਦ ਕਰਾਉਣ ਨੂੰ ਫਿਰਦੇ ਜੀ ਵੀ ਜਿਹੜਾ ਰਜਗਾਰ ਇੱਥੇ ਮਿਲ ਰਿਹਾ ਔਰ ਬਾਹਰੋਂ ਕਿਹੜੇ ਸਾਹਿਬ ਨਾ ਪ੍ਰਾਈਵੇਟ ਕਾਰਪੋਰੇਟ ਨੂੰ ਬਾਜਾ ਮਾਰਦੇ ਜੀ ਤੋਂ ਇਸ ਕਰਕੇ ਅੱਜ ਦੀ ਪੀਸੀਸੀ ਵੀ ਸਰਕਾਰ ਨੂੰ ਵਾਰਨਕ ਦੇਣ ਆਏ ਆਂ ਹਰ ਤੁਹਾਡੇ ਮਾਦਮ ਨਾ ਤੁਹਾਡੇ ਚੈਨਲਾਂ ਤੇ ਸਾਡੀ ਆਲੋਚਨਾ ਬਹੁਤ ਹੁੰਦੀ ਆ ਵੀ ਇਹ ਸੜਕਾਂ ਜਾਮ ਕਰ ਦਿੰਦੇ ਰੇਲਾਂ ਜਾਮ ਕਰ ਦਿੰਦੇ ਆ ਜੀ ਆਮ ਜਨਤਾ ਨੂੰ ਮੁਸ਼ਕਲ ਹੁੰਦੀ ਆ ਸੱਚੀਓ ਅਸੀਂ ਅੱਜ ਕਹਿਣ ਆਏ ਆ ਵੀ ਭਾਈ ਨਿਬੜ ਜਾਓ ਬਹਿ ਕੇ ਸਾਡੇ ਨਾਲ ਤੇ ਇਹ 28 ਕਰੋੜ ਰੁਪਏ ਸਾਨੂੰ ਦੇ ਦਿਓ ਨਹੀਂ ਤਾਂ ਫਿਰ ਭਾਈ ਕੁਛ ਨਾ ਕੁਛ ਇਹ ਮਰਦਾ ਕੀ ਨਹੀਂ ਕਰਦਾ ਫਿਰ ਉਹਨੇ ਕਿੰਨਾ ਤੇ ਕਿ ਸਹੀ ਜਾਊਗਾ ਕਿਤੇ ਨਾ ਕਿਤੇ ਜਾ ਕੇ ਤਾਂ ਵੀ ਉਹਨੂੰ ਵੀ ਗੁੱਸਾ ਆਊਗਾ ਵੀ ਸਾਡੇ ਵੀ ਕਿਸਾਨ ਤਾਂ ਜਵਾਬਦੇਹੀ ਮੰਗਦੇ ਨੇ ਵੀ ਇਹ ਕਿੰਨੀ ਕੁ ਵਾਰ ਤੁਸੀਂ ਝੂਠਾ ਮੂਠਾ ਸਾਡੇ ਨਾਲ ਐਗਰੀਮੈਂਟ ਕਰਾਓਗੇ ਜਾਂ ਕਦੋਂ ਸਾਨੂੰ ਪੈਸੇ ਮਿਲਣਗੇ ਤਾਂ ਇਹ ਵਾਰਨਿੰਗ ਆ ਪੰਜਾਬ ਸਰਕਾਰ ਨੂੰ ਕਿ ਉਹ ਤੁਰੰਤ ਕਾਰਵਾਈ ਕਰਕੇ ਇਹ ਤਾਂ ਇੱਕ ਡੀਸੀ ਨੂੰ ਜਿਹੜਾ ਕੈਨ ਐਕਟ ਆ ਉਹਦੇ ਵਿੱਚ ਡੀਸੀ ਨੂੰ ਆਰਡਰ ਨੇ ਵੀ ਡੀਸੀ ਮੇਲ ਮਿਲ ਬੰਦ ਕਰਾ ਸਕਦਾ ਜੇ ਬਕਾਇਆ ਨਾ ਦਿੱਤਾ ਜਾਵੇ ਤਾਂ ਡੀਸੀ ਕਾਰਵ ਕਰ ਸਕਦੇ ਨੇ ਤੋਂ ਇਸ ਕਰਕੇ ਕਾਰਵਾਈ ਕਰਕੇ ਤੁਰੰਤ ਕਿਸਾਨਾਂ ਦਾ ਜਿਹੜਾ ਬਕਾਇਆ ਉਹਨਾਂ ਦੇ ਖਾਤਿਆਂ 'ਚ ਪਾਉਣਾ ਚਾਹੀਦਾ ਪਹਿਲੀ ਤਾਂ ਸਾਡੀ ਇਹ ਗੱਲ ਹੈਗੀ ਦੂਸਰਾ ਤੁਸੀਂ ਜਿਵੇਂ ਜਾਣਦੇ ਹੋ 3 ਅਕਤੂਬਰ ਨੂੰ ਪੂਰੇ ਦੇਸ਼ ਵਿਆਪੀ ਰੇਲ ਰੋਕੋ ਅੰਦੋਲਣਿਆ ਸਾਡਾ ਕਿਉਂ ਆ ਇੱਕ ਤਾਂ ਲਖੀਮਪੁਰ ਖੀਰੀ ਵਾਲਾ ਜਿਹੜਾ ਮਸਲਾ ਵਾ ਉਹਦਾ ਸਾਨੂੰ ਇਨਸਾਫ ਨਹੀਂ ਮਿਲਿਆ ਆ ਭਾਜਪਾ ਦੇ ਸਾਬਕਾ ਮੰਤਰੀ ਉਹਦੇ ਹੋਰ ਹਾਰ ਸੁਪੁੱਤਰ ਨੇ ਜਿਵੇਂ ਹਾਰ ਗੱਡੀ ਚਾੜ ਕੇ ਸਾਡੇ ਕਿਸਾਨਾਂ ਤੇ ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਮਿਲਿਆ ਹੈਗਾ ਸਾਨੂੰ ਤਾਂ ਇਹ ਨਹੀਂ ਲੱਗਦਾ ਵੀ ਕੋਰਟ ਕਿਹੜੇ ਢੰਗ ਨਾਲ ਇਹ ਚੀਜ਼ ਨੂੰ ਦੇਖਦਾ ਹੈਗਾ ਇੱਕ ਤਾਂ ਹੁੰਦਾ ਵੀ ਕੋਰਟ ਕੋਲੇ ਕੋਈ ਸਬੂਤ ਨਹੀਂ ਹੈਗੇ ਪ੍ਰੂਫ ਨਹੀਂ ਹੈਗੇ ਦੁਨੀਆ ਦੇਖ ਰਹੀ ਆ ਵੀ ਗੱਡੀ ਆ ਰਹੀ ਆ ਸਾਹਮਣੇ ਧੜੜ ਕੇ ਜਾ ਰਹੀ ਆ ਤੇ ਫਿਰ ਦੋਸ਼ੀਆਂ ਨੂੰ ਜ਼ਮਾਨਤਾ ਦੇ ਦੇਣੀਆਂ ਔਰ ਇਹਦਾ ਇਹਦਾ ਫਾਸਟ ਟਰੈਕ ਦੇ ਵਿੱਚ ਜਾ ਕੇ ਮਸਲੇ ਦਾ ਹੱਲ ਨਾ ਕਰਨਾ ਮਤਲਬ ਮੈਨੂੰ ਲੱਗਦਾ ਹੈ ਗਾਹਾਂ ਵੀ ਘਟਨਾ ਵਾਪਰ ਦੀਆਂ ਗੰਜਾਇਸ਼ਾਂ ਵਧਾਉਂਦਾ ਵਾ ਤੇ ਇਸ ਕਰਕੇ ਇਸ ਮੁੱਦੇ ਤੇ ਤੇ ਜਿਹੜੀਆਂ ਮੋਰਚੇ ਦੀਆਂ 12 ਮੰਗਾ ਵਾਂ ਉਹਦੇ ਵਿੱਚੋਂ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਸਭ ਤੋਂ ਵੱਡਾ ਮਸਲਾ ਸਾਡਾ ਸੀ 250 ਅੰਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਅਰੇ ਤੋਂ ਕਹਾ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ ਫਸਲੀ ਬੀਮਾ ਦੋਜਣਾ ਇਹ ਚਲਾਈ ਜਾਵੇ ਇਹਦੇ ਨਾਲ ਦੀ ਨਾਲ ਜਿਵੇਂ ਆਦੀਵਾਸੀਆਂ ਦੀ ਸੰਵਧਾਨ ਦੀ ਪੰਜਵੀਂ ਸੂਚੀ ਮਜ਼ਦੂਰਾਂ ਦੀ ਨਰੇਗਾ ਤਕਰੀਬਨ ਹੋਰ ਮਸਲੇ 12 ਮੰਗਾ ਸਾਡੀਆਂ ਉਹਨਾਂ ਮੰਗਾਂ ਤੇ ਦੇਸ਼ ਵਿਆਪੀ ਅੰਦੋਲਨ 3 ਅਕਤੂਬਰ ਨੂੰ ਹੋਊਗਾ ਥੋੜੇ ਮਾਧਮ ਨਾਲ ਅਸੀਂ ਅਪੀਲ ਕਰਦੇ ਪੰਜਾਬ ਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ ਮਜ਼ਦੂਰ ਮਤਾਵਾ ਭੈਣਾ ਇਸ ਰੇਲ ਰੋਕੋ ਅੰਦੋਲਨ ਵਿੱਚ ਜਿਹੜਾ 12:30 ਤੋਂ ਲੈ ਕੇ 2:30 ਮਿੰਟ ਤੱਕ 2 ਘੰਟੇ ਲਈ ਅਸੀਂ ਸੰਭੋਲਕ ਕੀਤਾ ਸੀਗਾ ਵੀ ਲੋਕਾਂ ਨੂੰ ਬਾਲੀ ਪਰੇਸ਼ਾਨੀ ਨਾ ਆਵੇ ਉਹ ਕੀਤਾ ਜਾਊਗਾ ਉਹ ਜਿਹੜੀਆਂ ਮੇਰੇ ਕੋਲ ਖਬਰਾਂ ਅਜੇ ਤੱਕ ਤਾਮਨ ਲਾਡੂਚ ਮੱਧ ਪ੍ਰਦੇਸ਼ ਦੇ ਵਿੱਚ ਇਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਰਾਜਸਥਾਨ ਦੇ ਵਿੱਚ ਜੁਪੀ ਦੇ ਵਿੱਚ ਤੇ ਪੰਜਾਬs ਤਾਂ ਹੋਊਗਾ ਦੋਵਾਂ ਫੋਰਮਾਂ ਦਾ ਜਿਹੜਾ ਐਲਾਨ ਆ ਵੀ ਉਹ ਲਗਭਗ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਇਹ ਦੇਸ਼ ਵਿਆਪੀ ਅੰਦੋਲਨ ਸਾਡਾ ਹੋਊਗਾ ਉਹਦੇ ਲਈ ਵੀ ਅਪੀਲ ਕਰਨੀ ਸੀ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਲੋਕ ਉਹਨਾਂ ਵਿੱਚ ਸ਼ਮੂਲੀਅਤ ਕਰਨ ਇਹਦੇ ਨਾਲ ਜਿਹੜਾ ਹੁਣ ਜਿਹੜਾ ਮੌਕੇ ਤੇ ਸਾਡੇ ਸਾਹਮਣੇ ਸੰਕਟ ਆ ਰਿਹਾ ਇੱਕ ਤਾਂ ਹੈਗਾ ਚੋਣੇ ਦੀ ਖਰੀਦਦਾਰੀ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਦੇ ਕੱਲ ਖੇਤੀਬਾੜੀ ਮੰਤਰੀ ਨੇ ਆਪਣੇ ਦਾਅਵੇ ਸੀ ਉਹਨਾਂ ਦੇ ਕਿ ਅਸੀਂ ਅੱਜ ਜਿਹੜੀ ਆ ਉਹ ਝੋਨੇ ਦੀ ਖਰੀਦ ਸ਼ੁਰੂ ਕਰਵਾ ਦੇਵਾਂਗੇ ਅਸੀਂ ਕਹਿੰਨੇ ਚੱਲ ਐਹੀਂ ਹੋਵੇ ਕਿ ਪੰਜਾਬ ਸਰਕਾਰ ਦੇ ਦਾਅਵੇ ਸੱਚੀ ਹੋ ਜਾਣ ਪਰ ਜਿੱਥੋਂ ਤੱਕ ਗਰਾਊਂਡ ਰਿਐਲਿਟੀ ਆ ਕਿ ਮੌਕੇ ਦੀ ਪੋਜੀਸ਼ਨ ਕੀ ਆ ਸਾਨੂੰ ਨਹੀਂ ਲੱਗਦਾ ਖਰੀਦ ਅੱਜ ਸ਼ੁਰੂ ਹੋ ਪਾਉਗੇ ਉਹਦੇ ਕਾਰਨ ਆ ਵੀ ਆੜਤੀਏ ਹੜਤਾਲ ਤੇ ਨੇ ਉਹਨਾਂ ਦਾ ਆਪਣਾ ਮੁੱਦਾ ਵਾ ਵੀ ਇੱਕ ਤਾਂ ਉਹਨਾਂ ਦਾ ਕਮਿਸ਼ਨ ਨੂੰ ਲੈ ਕੇ ਮਸਲਾ ਇਹ ਕੋ ਉਹਨਾਂ ਦੇ ਹੋਰ ਇਹਨਾਂ ਮਸਲੇ ਹੈਗੇ ਜਿੰਨਾ ਕਰਕੇ ਉਹ ਆੜੇ ਹੋਏ ਹੈਗੇ ਆ ਉਹ ਕਹਿੰਦੇ ਵੀ ਤੁਸੀਂ ਸਾਨੂੰ ਜਬਰੀ ਬੋਰੀਆਂ 'ਚ ਜਾਂ ਝੋਨਾ ਤੋਲਣ ਵਾਸਤੇ ਕਹੋਗੇ ਅਗਲੇ ਬੰਨੇ ਲਿਫਟਿੰਗ ਦੀ ਕੋਈ ਗੱਜੈਸ਼ ਨਹੀਂ ਹੈਗੀ ਜਿਹੜੇ ਮਿਲਰਸ ਨੇ ਜਿੱਥੇ ਸੈਲਰਾਂ ਤੇ ਝੋਨਾ ਲੱਗਣਾ ਉਹ ਕਹਿੰਦੇ ਵੀ ਸਾਡੇ ਕੋਲ ਸਪੇਸ ਨਹੀਂ ਹੈਗੀ ਜਗ੍ਹਾ ਨਹੀਂ ਹੈਗੀ ਕਿਉਂਕਿ ਕੇਂਦਰ ਨੇ ਸਮੇਂ ਸਿਰ ਸਾਡੇ ਚੌਲ ਚੱਕੇ ਨਹੀਂ ਹੈਗੇ ਤਾਂ ਜਿਹੜਾ ਪੰਜਾਬ ਸਰਕਾਰ ਨੇ ਲਿਖਿਆ ਸੀ ਵੀ 2 ਲੱਖ ਐਲ ਐਮ ٹی ਜਿਹੜਾ ਚਾਹ ਰਿਹਾ ਉਹ ਦਸੰਬਰ ਤੱਕ ਚੱਕਿਆ ਜਾਵੇ ਜਿਹੜਾ ਉਹਨਾਂ ਦੀ ਖਬਰ ਆ ਉਹ 15 ਲੱਖ ਐਲ ਐਮ ٹی ਚਾਹ ਚੱਕਣ ਦੀ ਗੱਲ ਕਰ ਰਹੇ ਆ ਪੰਜਾਬ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਇਹ ਮਸਲੇ ਦਾ ਹੱਲ ਹੋ ਜਾਊਗਾ ਪਰ ਵਕਤੀ ਤੌਰ ਤੇ ਸਾਨੂੰ ਕੋਈ ਹੱਲ ਹੁੰਦਾ ਨਜ਼ਰ ਆਉਂਦਾ ਨਹੀਂ ਹੈ ਵੀ ਇਹ ਚੀਜ਼ਾਂ ਕਿਤੇ ਸਿਰੇ ਲੱਗਣਗੀਆਂ ਤਾਂ ਇਸ ਕਰਕੇ ਸਾਡਾ ਵੀ ਕਹਿਣਾ ਦਿੰਦਣਾ ਚਾਹੂਗਾ ਜੇ ਨਾ ਰੁਕਿਆ ਫਿਰ ਭਾਈ ਪੰਜਾਬ ਜਾਮ ਹੋਊਗਾ ਔਰ ਪੰਜਾਬ ਜਾਮ ਵਾਸਤੇ ਕੇਂਦਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਉਹਨੂੰ ਪਤਾ ਦੇਖੋ ਸਾਡੇ ਨਾਲ ਕੇਂਦਰ ਜਮ੍ਹਾਂ ਸਾਨੂੰ ਮਾਰਨ ਵਾਲੀਆਂ ਗੱਲਾਂ ਕਰਦਾ ਖਤਮ ਕਰਨ ਵਾਲੀਆਂ ਗੱਲਾਂ ਕਰਦਾ ਕਿਉਂਕਿ ਪੰਜਾਬੀ ਅੰਦੋਲਨ ਕਰ ਰਹੇ ਆ ਸਾਰਾ ਕ੍ਰੈਸਿਸ ਝੋਨੇ ਵਾਲਾ ਵੀ ਉਹਦਾ ਉਹਨਾਂ ਦਾ ਕ੍ਰੀਏਟ ਕੀਤਾ ਹੋਇਆ ਬਾਸਮਤੀ ਹਿੰਦੁਸਤਾਨ ਵਿੱਚ ਨਾ ਤਾਂ ਇਹ ਬਹੁਤੀ ਵਿਕਦੀ ਆ ਨਾ ਇਹਦੇ ਬਾਜ਼ਾਰਾਂ ਵਿੱਚ ਇਹਦੇ ਖਪਤਕਾਰ ਆ ਜ਼ਿਆਦਾਤਰ ਖਪਤ ਆ ਇਹਦੀ ਵਿਦੇਸ਼ਾਂ ਵਿੱਚ ਖਾਸ ਕਰਕੇ ਮਿਡਲ ਈਸਟ ਦੇ ਵਿੱਚ ਹੁੰਦੀ ਆ ਔਰ ਬਾਸਮਤੀ ਦੁਨੀਆ ਦੇ ਵਿੱਚ ਇਕੱਲੇ ਦੋ ਪੰਜਾਬ ਵਿਆ ਸਾਡੇ ਵਾਲਾ ਪੰਜਾਬ ਤੇ ਪਾਕਿਸਤਾਨ ਦਾ ਪੰਜਾਬ ਉੱਥੇ ਇਹ ਪੈਦਾ ਹੁੰਦੀ ਸਪੈਸ਼ਲ ਚੀਜ਼ ਔਰ ਐਤ ਕੀ ਇਹਦੀ ਕਮੰਤਰੀ ਮੰਡੀ ਵਿੱਚ ਡਾਲਰ ਦੀ ਕੀਮਤ ਵੀ ਵਧੀ ਸੀ ਇਹ ਡਾਲਰ ਕਮਾ ਕੇ ਦਿੰਦੀ ਆ ਤਾਂ ਕੇਂਦਰ ਦੀ ਬੇਰੁਖੀ ਕਰਕੇ ਔਰ ਪੰਜਾਬ ਸਰਕਾਰ ਦੀ ਬੇਰੁਖੀ ਕਰਕੇ ਇਸ ਵੇਲੇ ਮੰਡੀਆਂ 'ਚ ਭਾਅ 50% ਕਰੈਸਸ ਕਰਕੇ ਨੇ ਤਾਂ ਇਹ ਫਿਰ ਮੈਂ ਕਹਿਣਾ ਜਿਹੜੀ ਖੇਤੀ ਭੁਪਿੰਤਾ ਦੀ ਗੱਲ ਕਰ ਰਹੇ ਨੇ ਫਿਰ ਇਹ ਵੀ ਇਹ ਖੇਤੀ ਪਾਲਸੀ ਵਿੱਚ ਭਾਈ ਜੜੀਆਂ ਫਸਲਾਂ ਖੇਤੀ ਭੁਪਿੰਤਾ ਦੇ ਦਾਇਰੇ 'ਚ ਆ ਰਹੀਆਂ ਉਹਨਾਂ ਤੁਸੀਂ ਖਤਮ ਕਰ ਰਹੇ ਜੇ ਤਾਂ ਫਿਰ ਝੋਨੇ ਕਣਕ ਚੋਂ ਕਿਸਾਨ ਕਦੀ ਵੀ ਨਿਕਲ ਨਹੀਂ ਪਾਊਗਾ ਇਸ ਕਰਕੇ ਉਹਦੀ ਵੀ ਮੰਗ ਕਰਦੇ ਆ ਵੀ ਉਹਦੀਆਂ ਕੀਮਤਾਂ ਸਟੇਅਰ ਕੀਤੀਆਂ ਜਾਣ ਜੋ ਬਣਦਾ ਰੇਟ ਆ ਸਾਨੂੰ ਮੰਡੀ ਜੇ ਪਿਛਲੇ ਸਾਲ 3500 ਤੋਂ 4000 ਰੁਪਏ ਕਿ ਭਾਈ ਹੁਣ 2200 ਰੁਪਏ ਵੇਚ ਕੇ ਕਿਸਾਨ ਨੂੰ ਕਿਹੜਾ ਕੋ ਫਾਇਦਾ ਹੋ ਜੂ ਸੋ ਇਹ ਸਮੱਸਿਆ ਵੀ ਹੈਗੀ ਡੀਏਪੀ ਦਾ ਅੱਡ ਕਰਸਿਸ ਆ ਇਹ ਤਾਂ ਸੌਕੇ ਦੇਖੋ ਮੈਂ ਕਿਹਨਾਂ ਸਮਝਣ ਵਾਲੀਆਂ ਗੱਲਾਂ ਅਸੀਂ ਖਪਤਕਾਰ ਆ ਡੀਏਪੀ ਦੇ ਅਸੀਂ ਪੂਰਾ ਰੇਟ ਭਰਦੇ ਸਾਨੂੰ ਚੀਜ਼ ਨਹੀਂ ਮਿਲ ਰਹੀ ਪਈ ਇਹ ਡੀਏਪੀ ਦੀ ਜਿੰਨੀ ਖਰੀਦ-ਵੇਚ ਹੁੰਦੀ ਆ ਸਰਕਾਰ ਦੀਆਂ ਆਪਣੀਆਂ ਕੰਪਨੀਆਂ ਲੱਗੀਆਂ ਹੋਈਆਂ ਨੇ ਇਹ ਪੰਜਾਬ ਵਿੱਚ ਪਹਿਲੀ ਵਾਰ ਇੰਨੀ ਵੱਡੀ ਪੱਧਰ ਤੇ ਸੈਂਪਲ ਫੇਲ ਹੋ ਗਏ ਅਜੇ ਤੱਕ ਪੰਜਾਬ ਸਰਕਾਰ ਦੱਸੇ ਵੀ ਕਿਹੜੀ ਫਰਮ ਦਾ ਲਾਇਸੈਂਸ ਕੈਂਸਲ ਕੀਤਾ ਕਿਹੜੀ ਫਰਮ ਦੇ ਖਿਲਾਫ ਕੋ ਕਾਰਵਾਈ ਕੀਤੀ ਕੋਈ ਕਾਰਵਾਈ ਨਾ ਕਾਰਵਾਈ ਕਰਕੇ ਉਹ ਇਹ ਦੱਸ ਰਹੇ ਨੇ ਵੀ ਅਗਲੀ ਵਾਰ ਵੀ ਤੁਹਾਨੂੰ ਡੀਏਪੀ ਨਕਲੀ ਮਿਲੇਗੀ ਔਰ ਡੀਏਪੀ ਦਾ ਕ੍ਰਾਈਸਿਸ ਆ ਵੱਡੇ ਪੱਧਰ ਤੇ ਬਲੈਕ ਗੋਣੀ ਅਪਜਾਲ ਦੇ ਚ ਕਰਜਈ ਕਿਸਾਨ ਆ ਗਰੀਬ ਕਿਸਾਨ ਆ ਇੱਕ ਤਾਂ ਪਹਿਲੋ ਨਹੀਂ ਸਾਨੂੰ ਪੂਰਾ ਮਿਲ ਰਿਹਾ ਤੇ ਇੱਕ ਬਲੈਕ ਡੀਏਪੀ ਤੋਂ ਅਸੀਂ ਇਹਦੇ ਤੇ ਵੀ ਸਰਕਾਰ ਨੂੰ ਕਹਾਰ ਲਾਈ ਹੋਈ ਆ ਵੀ ਇਹ ਮਸਲੇ ਦਾ ਹੱਲ ਕਰੋ ਤੀਸਰਾ ਹੈਗਾ ਪਰਾਲੀ ਵਾਲਾ ਮਸਲਾ ਇਹ ਪਰਾਲੀ ਵਾਲੇ ਮਸਲੇ ਨੂੰ ਜਿਵੇਂ ਮੈਂ ਅੱਜ ਵੀ ਕਹਿੰਦਾ ਦੁੱਖ ਆ ਸਾਨੂੰ ਵੀ ਜਿਵੇਂ ਖਲਨਾਇਕ ਸਾਨੂੰ ਮੀਡੀਆ ਤੇ ਬਨਨਾ ਸੀ ਮੈਂ ਕਹਿੰਦਾ ਇੱਕ ਇੱਕ ਲੌਜੀਕਲੀ ਗੱਲ ਦੇਖੋ ਵੀ ਜਿਹੜਾ ਵਰਤਮਾਨ ਚ ਇਹ ਵਿਗਿਆਨਿਕ ਖੋਜਾਂ ਨੇ ਵੀ ਜੇਦੀ ਪਰਾਲੀ ਮੰਨ ਲਓ ਜੇ ਅੱਗ ਵੀ ਲੱਗ ਜੇ ਭਾਵੇਂ ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ 2% ਪ੍ਰਦੂਸ਼ਣ ਹੋਣਾ ਜਿਹੜੇ ਬੰਦੇ ਨੇ 2% ਵਰਤਮਾਨ ਚ ਅਕਤੂਬਰ ਐਂਡ ਨਵੰਬਰ ਚ ਪ੍ਰਦੂਸ਼ਣ ਕਰਨਾ ਉਹ ਤਾਂ ਇਸ ਵੇਲੇ ਚੈਨਲਾਂ ਦੀਆਂ ਖਬਰਾਂ ਬਾਨੀਆਂ ਲੀਡਿੰਗ ਖਬਰਾਂ ਤੇ ਕੇਂਦਰ ਵਾਲੇ ਅਫਸਰ ਲੱਗੇ ਹੋਏ ਆ ਇਕੱਲੇ ਇਕੱਲੇ ਦੇ ਮਗਰ ਵੀ ਕਿੱਥੇ ਆ ਉਹ ਭਾਈ ਜਿਹੜੇ 52% ਇੰਡਸਟਰੀ ਪੋਲੂਸ਼ਨ ਕਰ ਰਹੀ ਆ ਉਹਦੇ ਤੇ ਕਦੀ ਡਿਬੇਟ ਹੀ ਨਹੀਂ ਅਸੀਂ ਸੁਣੀ ਹੈਗੀ ਜਿਹੜੇ 25% ਆਵਾਜ਼ਾਈ ਦੇ ਸਾਧਨਾ ਕਰਕੇ ਦੇਸ਼ ਵਿੱਚ ਪ੍ਰਦੂਸ਼ਣ ਹੁੰਦਾ 75% ਹੋ ਗਿਆ ਉਹਦੇ ਦੇ ਕਦੀ ਡਿਬੇਟ ਨਹੀਂ ਰਸੋਈ ਦੇ ਬਹੁਤ ਸਾਰੇ ਕਾਰਨ ਨੇ ਪਰ ਪ੍ਰਦੂਸ਼ਨ ਦੇ 99% ਕਾਰਨਾ ਤੇ ਕੋਈ ਡਿਬੇਟ ਨਹੀਂ ਹੈ ਤੋਂ ਸਾਨੂੰ ਲੱਗਦਾ ਹੈ ਪ੍ਰਦੂਸ਼ਨ ਦਾ ਮੁੱਦਾ ਘਟ ਕੇਂਦਰ ਵਰਸ ਸਟੇਟ ਪੰਜਾਬੀ ਵਰਸ ਕੇਂਦਰ ਇਹ ਪੋਲੀਟੀਕਲ ਇਸ਼ੂ ਜਿਆਦਾ ਹੈਗਾ ਸਾਨੂੰ ਜਾਣ ਬੁਝ ਕੇ ਬਦਨਾਮ ਕੀਤਾ ਜਾ ਰਿਹਾ ਔਰ ਦੁੱਖ ਦੀ ਗੱਲ ਹੈ ਕਿ ਕੀ ਅਧਿਕਾਰਿਕਲੀ ਕਾਨੂੰਨ ਕਹਿੰਦਾ ਕਾਨੂੰਨ ਬਿਲਕੁਲ ਕਹਿੰਦਾ ਸਪਸ਼ਟਾ ਕਾਨੂੰਨ ਪਰ ਫਿਰ ਵੀ ਜਿਹੜਾ ਪੰਜਾਬ ਸਰਕਾਰ ਦਾ ਪ੍ਰਦੂਸ਼ਨ ਕੰਟਰੋਲ ਬੋਰਡ ਆ ਮੈਂ ਕਈ ਵਾਰੀ ਸ਼ਬਦ ਕਹਿ ਬਿਓ ਚੋ ਕੰਟਰੋਲ ਕਰਦੋ ਪ੍ਰਦੂਸ਼ਨ ਬੋਰਡ ਨੂੰ ਕਹਿ ਦਿਓ ਇਹ ਤਾਂ ਕੋਈ ਕਾਰਵਾਈ ਨਹੀਂ ਜੀ ਕਰਦਾ ਹੈਗਾ ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਹੋਰ ਹੀ ਮਸਲੇ ਆ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸਾਨ ਇਹ ਗੱਲ ਕਹਿ ਕੇ ਬਚਣਾ ਚਾਹੁੰਨੇ ਪ੍ਰਦੂਸ਼ਨ ਤੋਂ ਅਸੀਂ ਤਾਂ ਕਹਿੰਨੇ ਸਾਡੇ ਮਸਲੇ ਦਾ ਟੁੱਟ ਕੋ ਹੱਲ ਹੈ ਨਹੀਂਗਾ ਅਸੀਂ ਤਾਂ ਸਾਲਾਨਾ 7% ਪ੍ਰਦੂਸ਼ਨ ਕਰ ਰਹੇ ਪਰ ਉੱਥੇ-ਉੱਥੇ ਇੰਡਸਟਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੀ ਕਿਉਂ ਨਹੀਂ ਜੀ ਇੰਡਸਟਰੀ ਖਿਲਾਫ ਤਾਂ ਕੋਈ ਮੈਂ ਕਹਿੰਨਾ ਇੱਕ ਇੱਕ ਥਾਂ ਅਸੀਂ ਬੰਦੇ ਭੇਜੇ ਚੈੱਕ ਕਰਨਗੇ ਉਹਨਾਂ ਕੁੱਤੇ ਛੱਡਦੇ ਜੀ ਉੱਥੇ ਤਕੜਾ ਇੰਡਸਟਰੀ ਵਾਲਾ ਸੀ ਜਿਹੜੀ ਉੱਧਰ ਤਾਂ ਪੋਲੂਸ਼ਨ ਵਾਲੇ ਮੂਮ ਨਹੀਂ ਕਰਦੇ ਸੀ ਕਿੰਨੇ ਤੁਹਾਡੇ ਨਾਲ ਅਸੀਂ ਜਾਣਦੇ ਆ ਫੈਕਟਰੀ ਦੇ ਇੰਟਰੂਵਪਲ ਉਹ ਗੇਟ ਨਹੀਂ ਖੋਲਦੇ ਆਪਣੇ ਅੰਮ੍ਰਿਤਸਰ ਦੇ ਵਿੱਚ ਦਾ ਡੀਸੀ ਕੋ ਅਸੀਂ ਇਨਕੁਆਰੀ ਕਰਾ ਕੇ ਪੁਲਿਸ ਨਾਲ ਲਈ ਉਹਨਾਂ ਕੁੱਤੇ ਛੜਦੇ ਜੀ ਜਦੋਂ ਪੋਲੂਸ਼ਨ ਵਾਲੇ ਗਏ ਉਹ ਤਾਂ ਐ ਕਰਦੇ ਅਗਲੇ ਵਾਰ ਦੇਖ ਸਾਹਿਬ ਤੁਸੀਂ ਜੇ ਆਪ ਕੋ ਕੁਝ ਜਰਾ ਕਰਦੇ ਹੋ ਦੁਨੀਆ ਮੰਗਾਣੀ ਸਟੇਟ ਸਰਕਾਰ ਨੂੰ ਕਿੱਥੇ ਵੇਖਦੇ ਪਏ ਹੋ ਹਾਲਾਂਕਿ ਪਿਛਲੇ ਦਿਨਾਂ ਵੀ ਜਦੋਂ ਮੁੱਖ ਮੰਤਰੀ ਸਾਹਿਬ ਹੋਰਾਂ ਦੇ ਕੋਲ ਦਾ ਮੀਟਿੰਗ ਜਿੱਦਣਾਂ ਨੇ ਆਪਣੇ ਨੂੰ ਵਿਚੋੜਾ ਦੇ ਵੀ ਐਸਪੈਕਟ ਤੇ ਜਿਹੜੀ ਐ ਸਥਿਤੀ ਕੀ ਸਮਝਦੇ ਹੋ ਕਿ ਕਾੜੀਆਂ ਮੰਗਾਂ ਦੋ ਕਿਸਮ ਦੀਆਂ ਮੰਗਾਂ ਇੱਕ ਤਾਂ ਹੈਗੀਆਂ ਜਿਹੜੀਆਂ ਡਿਪੈਂਡ ਕਰਦੀਆਂ ਪੰਜਾਬ ਸਰਕਾਰ ਨਾਲ ਪੰਜਾਬ ਸਰਕਾਰ ਲਈਆਂ ਤਾਂ ਅਸੀਂ ਸਟੇਟ ਨੂੰ ਜ਼ਿੰਮੇਵਾਰ ਜਵੇਂ ਖਰੀਦ ਵਾਲਾ ਸਵਾਲ ਹੈ ਇਹ ਕਰਨਾ ਸਟੇਟ ਨੇ ਠੀਕ ਹੈ ਅੱਜ ਹਫੜਾ ਦਫੜੀ ਅੱਜ ਕਿਉਂ ਮੀਡੀਆ ਤੇ ਮੁੱਖ ਮੰਤਰੀ ਸਾਹਿਬ ਦੀ ਸਿੱਧਾ ਡੀਸੀ ਨਾਲ ਗੱਲ ਕਰਨਗੇ ਅਸੀਂ 2 ਮਹੀਨੇ ਪਹਿਲਾਂ ਕੋਈ ਤੁਰਦੇ ਹੈਗੇ ਜਾਂ ਆਪਾਂ ਸੈਂਟਰ ਦਾ ਕ੍ਰਿਟਿਸਿਜ਼ਮ ਕੀ ਕੀਤਾ ਕਦੀ ਇਹ ਸੈਂਟਰ ਸਾਡੇ ਚੌਲ ਨਹੀਂ ਚੱਕ ਰਿਹਾ ਜਾਂ ਇਹ ਨਹੀਂ ਹੋ ਰਿਹਾ ਆਪਾਂ ਉਦੋਂ ਜਾ ਕੇ ਦੇ ਤੋ ਕ੍ਰਾਈਸਿਸ ਆ ਜਾਂਦਾ ਇਹਦੇ ਵਾਸਤੇ ਗੰਨੇ ਦੀ ਪੇਮੈਂਟ ਵਾਸਤੇ ਜਿਹੜੇ ਲੋਕਲ ਇਹਨਾਂ ਦੇ ਇਸ਼ੂ ਹੈਗੇ ਨੇ ਉਹਨਾਂ ਵਾਸਤੇ ਵੀ ਪੰਜਾਬ ਸਰਕਾਰ ਨੂੰ ਦੋਸ਼ੀ ਮੰਨਦੇ ਆ ਵੀ ਇਹ ਵੀ ਦੁਰਸ਼ੀ ਹੈਗੇ ਨੇ ਸਾਡਾ ਭਾਈ ਜੀ ਕੋਈ ਵਿਚੋਲਾ ਵਿਚਾਲਾ ਨਹੀਂ ਹੈਗਾ ਹਾਂ ਦੇਖੋ ਨੀਤੀ ਖਰਾਬ ਹੈ ਨੀयत ਖਰਾਬ ਨੀयत ਖਰਾਬ ਕੋਈ ਵਿਚੋਲਾ ਨਹੀਂ ਹੈਗਾ ਸਾਡਾ ਕਿਸਾਨਾਂ ਦਾ ਉਹ ਜਦੋਂ ਮੁੱਦਾ ਬਣ ਜਾਂਦਾ ਰੋਟੀਆਂ ਸੇਕਦੇ ਨੇ ਅਸੀਂ ਤਾਂ ਕਹਿੰਦੇ ਦੋਹਾਂ ਦੀ ਖਰਾਬ ਆ ਕੇਂਦਰਾਂ ਦੀ ਵੀ ਖਰਾਬ ਆ ਤੇ ਪੰਜਾਬ ਵਾਲਿਆਂ ਦੀ ਵੀ ਖਰਾਬ ਆ ਪੋਟਵਿਸ਼ਵਾਲ ਦੇ ਜਿਹੜਾ ਤੁਸੀਂ ਜੋ ਹੋਰ ਜਿਹੜੇ ਬੱਤੇ ਨਹੀਂ ਚੋਦਾ ਨੀ ਕੀ ਕਰਦਾ ਤਾਂ ਉਹ ਬਰਕੀ ਤਾਂ ਹੋ ਰਹੀ ਜਾਂ। ਕੋਲੋਂ ਦੇ ਐਟੀਟਿਊਡ ਤੇ ਹੋਟੇਲ ਕੋਲੋਂ ਦੀ ਪੀਡਾ ਢਾਈ ਸਾਹਿਬ ਨੂੰ। ਪੂਰ ਸਾਹਿਬ। ਜੋ ਤੁਹਾਨੂੰ ਉਹ ਆਸ ਲੱਗਦੀ ਸੀ ਉਹੋ ਕਾਮਿ ਕਾਲ ਵੀ ਕਰੀ। ਤਾਂ ਕਿ ਉਹ ਵਾਲੇ ਕੀ ਭੱਜੀ ਦੀ ਗੱਲ ਹੈ? ਆਬਜ਼ਰਵੇਸ਼ਨ। ਆ ਦੇਖੋ ਦੋ ਗੱਲਾਂ ਨੇ ਮੈਂ ਇਹਦਾ ਵਿਅਕਤੀਗਤ ਜਵਾਬ ਦੂੰ ਕੋ ਮੋਰਚਿਆਂ ਦਾ ਜਵਾਬ ਨਹੀਂ ਇਹ ਬੰਦਾ ਹੁੰਦਾ। ਜੋ ਮੈਂ ਅਬਜ਼ਰਵ ਕੀਤਾ ਵੀ ਕੈਪਟਨ ਮਨਿੰਦਰ ਸਿੰਘ ਜੜਾ ਸੀਗਾ ਉਹ ਇਸ ਸੀਮ ਦੇ ਮੁਕਾਬਲੇ ਚੀਜ਼ਾਂ ਨੂੰ ਸਹੀ ਢੰਗ ਨਾਲ ਰੱਖ ਰਿਹਾ ਸੀ ਠੀਕ ਹੈ ਕੇਂਦਰ ਦੇ ਮੁਕਾਬਲੇ ਉਹਦੀ ਬਿਆਨਬਾਜ਼ੀ ਵੀ ਹੁੰਦੀ ਸੀ ਜਿਹੜਾ ਹੋਣ ਵਾਲੇ ਮੁੱਖ ਮੰਤਰੀ ਆ ਇਹ ਵਿਖਾਵਾ ਤਾਂ ਕਰਦੇ ਕਿਸਾਨਾਂ ਦੇ ਨਾਲ ਦਾ ਅਸੀਂ ਦੋ ਤਿੰਨ ਗੱਲਾਂ ਕਹੀਆਂ ਵੀ ਸਾਡੇ ਤਾਂ ਹਰਿਆਣੇ ਦੇ ਹਰਿਆਣੇ ਵਾਲੇ ਅੰਦਰ ਆ ਕੇ ਨਾਕਾ ਲਾ ਕੇ ਬੈਠੇ ਸੀਮ ਸਾਹਿਬ ਇਹ ਸਾਨੂੰ ਮਾਲ ਮਹਿਕਮਾ ਕਹਿ ਰਿਹਾ ਤੇ ਤੁਸੀਂ ਉਹਦਾ ਖਿਲਾਫ ਪਰਚਾ ਕਰੋ ਕਿ ਸਾਡੀ ਟੈਰੀਟਰੀ ਨੂੰ ਕਿਉਂ ਇਸਤੇਮਾਲ ਕੀਤਾ ਸਾਡੀ ਟੈਰੀਟਰੀ 'ਚ ਗੋਲੀ ਕੋ ਚੱਲ ਰਹੀ ਆ ਸਾਡੀ ਟੈਰੀਟਰੀ ਦੇ ਵਿੱਚ ਡਰੋਨਾਂ ਰਹੀਂ ਬੰਬਾਰਡ ਕੀ ਹੋ ਰਹੀ ਆ ਅਸੀਂ ਬਕਾਇਦਾ ਡੱਲੇ ਵਾਲ ਸਾਹਿਬ ਨੇ ਬਿਆਨ ਲੈ ਕੇ ਦਿੱਤਾ ਵੀ ਮੈਂ ਮੇਰਾ ਬਿਆਨ ਲੈ ਲਓ ਕੱਲ ਐਫ ਆਈ ਆਰ ਕਰੋ ਜਦੋਂ ਸੁਭਕਰਨ ਸ਼ਹੀਦ ਹੋ ਗਿਆ ਉਦੋਂ ਜ਼ੀਰੋ ਐਫ ਆਈ ਆਰ ਤੇ ਵੀ ਦੇਖ ਲਓ ਕਿੰਨੇ ਦਿਨ ਉਹਦੀ লাশ ਪਈ ਰਹੀ ਤਾਂ ਮੈਨੂੰ ਲੱਗਦਾ ਵੀ ਜਿਹੜਾ ਇੱਕ ਸੀਐਮ ਨੂੰ ਪੰਜਾਬੀਆਂ ਦਾ ਸੀਐਮ ਬਣ ਕੇ ਤੜਲੇਨਾ ਲੜਨਾ ਚਾਹੀਦਾ ਕੇਂਦਰ ਦੇ ਖਿਲਾਫ ਭਾਵੇਂ ਅਸੀਂ ਕੈਪਟਨ ਮੰਦਰ ਨੂੰ ਇਹ ਨਹੀਂ ਕਹਿੰਦੇ ਬੜੀ ਨਹੀਂ ਕਰਦੇ ਪਿਓ ਆ ਬਟ ਉਹ ਕਿਸੇ ਹੱਦ ਤੱਕ ਇਹਦੇ ਨਾਲੋਂ ਚੰਗੇ ਢੰਗ ਨਾਲ ਚੀਜ਼ਾਂ ਨੂੰ ਰੱਖ ਰਿਹਾ ਸੀ ਇਹ ਚੰਗੇ ਢੰਗ ਨਾਲ ਸਾਨੂੰ ਰੱਖਦੇ ਨਹੀਂ ਜਾਂ ਸਾਨੂੰ ਲੱਗਦਾ ਡਰਦੇ ਨਜ਼ਰ ਆਉਂਦੇ ਵੀ ਸੈਂਟਰ ਦਾ ਦਬਾਅ ਹੀ ਇੰਨਾ ਮੰਨ ਰਿਹਾ ਹੈ ਕਈਆਂ ਚੀਜ਼ਾਂ ਦੇ ਵਿੱਚ ਪੋਲਿਟੀਕਲ ਤੌਰ ਤੇ ਜਿਵੇਂ ਬਾਹਰ ਨਾ ਚਾਹੀਦਾ ਮੈਂ ਤੁਹਾਨੂੰ ਤੀਜੇ ਸੀਐਮ ਦੀ ਗੱਲ ਕਰਦਾ ਜਿਨ੍ਹਾਂ ਦੀ ਹੁਣ ਕਾ ਸਰਕਾਰ ਆਉਂਦੀ ਆਸ ਨਹੀਂ ਉਹਦਾ ਸਿੱਧੇ ਉੱਥੋਂ ਸ਼ੁਰੂ ਹੁੰਦੇ ਨੇ ਵੀ ਸੈਂਟਰ ਸਾਡੀ ਦੁਸ਼ਮਣਾਂ ਦੀ ਇੰਨਾ ਜੀ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਮੁਕਾਬਲੇ ਤਾਂ ਇਹਨਾਂ ਦੇ ਪ੍ਰਚਾਰ ਪਪੋਗੰਡਾ ਵਧੀਆ ਕਰ ਜਾਂਦੇ ਆ ਸਾਡੇ ਵਾਲੇ ਸੀਐਮ ਨੂੰ ਤਾਂ ਸੈਂਟਰ ਦੇ ਖਿਲਾਫ ਪ੍ਰਚਾਰ ਪਪੋਗੰਡਾ ਵੀ ਨਹੀਂ ਕਰ ਕਈ ਕਈਆਂ ਮੁੱਦਿਆਂ ਤੇ ਸੀਐਮ ਨੇ ਬਿਆਨ 바ਜੀ ਨਾ ਨਾ ਉਹਨਾਂ ਕਿਸਾਨਾਂ ਵਾਲੇ ਮਸਲੇ ਤੋਂ ਉਹਨਾਂ ਮੁਖਰ ਹੋ ਕੇ ਨਹੀਂ ਬੋਲਦੇ ਤੁਸੀਂ ਕੋਈ ਬਿਆਨ ਲਿਆਓ ਉਹਨਾਂ ਦਾ ਨਾ ਨਾ ਮੈਂ ਤਾਂ ਉਹ ਬਚੋਲਾ ਸਾਡਾ ਕਹਿੰਦੇ ਨੇ ਬਚੋਲਾ ਸਾਹਿਬ ਤਾਂ ਉਹਨਾਂ ਨੇ ਖੜਦੇ ਜੋ ਪੰਜਾਬ 'ਚ ਘਟਨਾਵਾਂ ਆਸੀ ਤਾਂ ਪੰਜ-ਸੱਤ ਬੰਦੇ ਇਹਨਾਂ ਦੇ ਬਾਰਡਰਾਂ ਤੋਂ ਹਰਿਆਣਾ ਗਵਰਨਮੈਂਟ ਦੇ ਜਾਂ ਦਿੱਲੀ ਦੀ ਸੀਆਈਡੀ ਦੇ ਫੜ ਕੇ ਫੜਾਤੇ ਵੀ ਆ ਸ਼ਰਾਪਤ ਕਰ ਰਹੇ ਆ ਕੋਈ ਕਾਰਵਾਈ ਨਹੀਂ ਇਹ ਕੋਈ ਐਫਆਈਆਰ ਲਿਖ ਲੈਂਦਾ ਵੀ ਤੁਹਾਡੇ ਬੰਦੇ ਪੰਜਾਬ ਦੀ ਟੈਰੀਟਰੀ ਚ ਆ ਕੇ ਸ਼ਰਾਪ ਇਹਦਾ ਮਤਲਬ ਪੰਜਾਬ ਤੇ ਸੈਂਟਰ ਦਾ ਜੁਆਇੰਟ ਆਪਰੇਸ਼ਨ ਸੀ ਅਸੀਂ ਤਾਂ ਸਪੱਸ਼ਟ ਪੁੱਛਿਆ ਇਹਨਾਂ ਨੂੰ ਵੀ ਇਹਦਾ ਜਵਾਬ ਦਿਓ ਵੀ ਤੁਹਾਡਾ ਤੇ ਸੈਂਟਰ ਦਾ ਜੁਆਇੰਟ ਆਪਰੇਸ਼ਨ ਸੀ ਤੁਸੀਂ ਕੀ ਕੋਆਰਡੀਨੇਟ ਕਰ ਰਹੇ ਹੋ ਸੈਂਟਰ ਦੇ ਨਾਲ ਹਾਂ ਫਿਰ ਤਾਂ ਅਸੀਂ ਤਾਂ ਕਹਿੰਨੇ ਨੇ ਵੀ ਜਦੋਂ ਤੁਹਾਡੇ ਵਾਲੇ ਪਾਸੋਂ ਫਰਕ ਲੱਗਦਾ ਕੀ ਕੋਆਰਡੀਨੇਟ ਕਰਦੇ ਜੇ ਫਿਰ ਤਾਂ ਮੈਨੂੰ ਲੱਗਦਾ ਵੀ ਮੈਂ ਇਹ ਵਿਅਕਤੀਗਤ ਤੌਰ ਤੇ ਦੋਵਾਂ ਸਰਕਾਰਾਂ ਨੂੰ ਦੇਖਿਆ ਅਸੀਂ ਨਹੀਂ ਕਹਿੰਦੇ ਕੋਈ ਕਮੀ ਕਾਂਗਰਸ ਦੀ ਨਹੀਂ ਕਾਂਗਰਸ 'ਚ ਵੀ ਕਮੀਆਂ ਕੈਪਟਨ ਰਮਿੰਦਰ 'ਚ ਵੀ ਕਮੀਆਂ ਹੁਣ ਉਹ ਪੱਟ ਪੱਟ ਚਲਾ ਗਿਆ ਬਟ ਇਹਦੇ ਨਾਲੋਂ ਵਧੀਆ ਰੱਕ ਟੱਕ ਦਾ ਸੀਗਾ ਕਿਸੇ ਥੈਂਕ ਯੂ ਜੀ ਧੰਨਵਾਦ ਵੀ ਹੀਰਿੰਗ ਹੁੰਦੀ ਆ ਉਵੇਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ ਹੈਗੇ ਅਸੀਂ ਚਾਹੁੰਦੇ ਆ ਕਿ ਜਿਹੜੀਆਂ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ ਕਿ 5 ਕਿਲੇ ਤੋਂ 5 ਕਿਲੇ ਤੋਂ ਹੇਠਾਂ ਤੇ 5 ਕਿਲੇ ਤੋਂ ਉੱਪਰ ਵਾਲੇ ਨੂੰ 5 ਤੇ 15000 ਚ ਮਸ਼ੀਨਰੀ ਦੇ ਦਿਓ ਅਸੀਂ ਅਸੀਂ ਤਾਂ ਕਿਹਾ ਪਰਾਲੀ ਪਈ ਰਹਿੰਦੇ ਨੇ ਖੇਤਾਂ ਤੁਸੀਂ ਚੱਕ ਕੇ ਲੈ ਜਾਓ ਇਹਦਾ ਕੋਈ ਹੱਲ ਕਰਦੇ ਸਾਡੀ ਮਜਬੂਰੀਆ ਹੋਰ ਕੋਈ ਮਾਝੇ ਵਰਗਾ ਜਿਹੜਾ ਖੇਤਰ ਹੈ ਜਿੱਥੇ ਕਮਰਸ਼ਲ ਦਬਾਬਾ ਵੀ ਹੈਗਾ ਸਬਜ਼ੀਆਂ ਲਈ ਜਿੱਥੇ ਕਮਰਸ਼ਲ ਕ੍ਰੋਪਸ ਬੀਜੀਆਂ ਜਾਣੀਆਂ ਉੱਥੇ ਪਰਾਲੀ ਵਾਲਾ ਮਸਲਾ ਬਹੁਤ ਗੰਭੀਰ ਹੋ ਜਾਂਦਾ ਇਹ ਇਹ ਅੱਗ ਲਾਇਆ ਤੋਂ ਬਗੈਰ ਚੱਲਦਾ ਜੇ ਕੋਈ ਸਰਕਾਰ ਹੱਲ ਕਰ ਦਵੇ ਚੰਗੀ ਗੱਲ ਹੈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਸਾਰੇ ਪੰਜਾਬ ਦੇ ਕਿਸਾਨਾਂ ਤੇ ਪਈ ਕੇਸ ਪਾ ਦਿਓ ਜੇ ਕੇਸ ਪਾਇਆ ਤੁਹਾਡਾ ਪਰਾਲੀ ਵਾਲਾ ਮਸਲਾ ਹੱਲ ਹੁੰਦਾ ਤੇ ਪਾ ਕੇ ਦੇਖ ਲਓ ਹੁਣ ਕੇਸ ਪਾਇਆ ਰੈਡ ਇੰਟਰੀ ਕਰਿਆ ਮਸਲੇ ਦਾ ਹੱਲ ਤਾਂ ਹੋਣਾ ਨਹੀਂ ਤੁਸੀਂ ਮਸਲੇ ਦੇ ਹੱਲ ਵਾਲੇ ਪਾਸੇ ਜਾਓ ਲੋਕਾਂ ਨੂੰ ਡਰਾ ਤਮਕਾ ਕੇ ਮਸਲੇ ਹੱਲ ਨਹੀਂ ਹੁੰਦੇ ਹਾਂ ਤੁਸੀਂ ਉਹਦਾ ਪ੍ਰਚਾਰ ਕਰ ਲਓ ਤੁਸੀਂ ਸਮਝਾ ਲਓ ਕਿਸਾਨਾਂ ਨੂੰ ਤੁਸੀਂ ਕੋ ਹੱਲ ਲੱਭ ਲਓ ਠੀਕ ਹੈਗਾ ਵਾ ਅਰ ਲਾਸਟ ਮੇਰੀ ਬੇਨਤੀ ਸੀ ਵੀ ਜਿਵੇਂ ਕੇਂਦਰ ਸਰਕਾਰ ਜਿਵੇਂ ਕਹਿੰਦੀ ਸੀ ਵੀ ਪੀਸਫੁਲੀ ਟੰਗਣਾ ਜਿਵੇਂ ਖੱਟਰ ਸਾਹਿਬ ਪਿਛਲੇ ਦਿਨੀ ਬੋਲਦੇ ਰਹੇ ਨੇ ਵੀ ਸਰ ਕੋ ਹੱਥ ਹੈਗਾ ਮੈਂ ਸਵਾਲ ਕਰਦਾ ਵੀ ਵਾਂਗਚੂਗ ਜਿਹੜਾ ਲਦਾਖ ਤੋਂ ਚੱਲਿਆ ਉਹਦਾ ਪੀਸਫੁਲੀ ਅੰਦੋਲਨ ਸੀ ਹੁਣ ਦਿੱਲੀ ਪਹੁੰਚਣਾ ਸੀ ਕੱਲ ਹੀ ਰੌਲਾ ਪਾਤਾ ਵੀ ਰਿਪੋਰਟਸ ਆ ਗਈਆਂ ਨੇ ਵੀ ਸਟੇਟ ਨੇੜੇ ਨੀਅਰ ਸਟੇਟ ਦੇ ਲਖਸ਼ਣਾ ਨੇ ਵੀ ਕੋਈ ਸ਼ਰਾਰਤੀ ਵੜ ਰਹੇ ਨੇ ਉਹਨੂੰ ਕੱਲ ਡਿਟੇਨ ਕੀਤਾ ਗਿਆ ਇੱਕ ਤੁਰਿਆ ਜਾ ਰਿਹਾ ਬੰਦਾ ਆਪਣੇ ਸਟੇਟ ਲਈ ਇਹ ਕਹਿ ਰਿਹਾ ਵੀ ਜਿਹੜੀ ਤੁਹਾਡਾ ਵਿਕਾਸ ਮਾਡਲ ਆ ਉਹਦੇ ਨਾਲ ਸਾਡੇ ਲਦਾਖ ਦੇ ਵਿੱਚ ਕੁਦਰਤੀ ਨੇਚਰਲ ਰਿਸੋਰਸਾਂ ਦਾ ਨੁਕਸਾਨ ਹੋ ਰਿਹਾ ਤੇ ਆਪਣੀਆਂ ਮੰਗਾਂ ਲੈ ਕੇ ਜਾ ਰਿਹਾ ਤੁਸੀਂ ਕਿਵੇਂ ਕਹਿ ਸਕਦੇ ਹੋ ਤੇ ਲਦਾਖੀ ਜਿੰਨੇ ਵੀ ਵਿਦਿਆਰਥੀ ਨੇ ਦਿੱਲੀ ਦੇ ਵਿੱਚ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ ਉਹ ਕੇਂਦਰ ਨੰਗਾ ਚਿੱਟਾ ਇਸ ਵੇਲੇ ਜੰਮੂ ਕਸ਼ਮੀਰ 'ਚ ਲੱਛਣਾ ਨੇ ਜੇ ਇਸ ਵੇਲੇ ਨੰਗਾ ਚਿੱਟਾ ਲੋਕਾਂ ਨੂੰ ਪੀਸਫੁਲੀ ਜਿਹੜਾ ਅੰਦੋਲਨ ਕਰਨ ਦੇ ਅਧਿਕਾਰ ਕੁਚਲ ਰਿਹਾ ਤੇ ਉਹ ਕਿਸਾਨਾਂ ਮਜ਼ਦੂਰਾਂ ਦੇ ਕਦੋਂ ਸਕੇ ਸੀਗੇ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਰੱਜ ਕੇ ਬਾਹਰਾਂ ਤੇ ਕੁੱਟਿਆ ਪਰ ਰੱਜ ਕੇ ਉਹਨਾਂ ਦੇ ਤਸੀਹੇ ਦਿੱਤਾ ਇਸ ਕਰਕੇ ਕਹਿੰਦੇ ਸੀ ਕਿ ਮੋਦੀ ਸਰਕਾਰ ਕੋ ਕੋਈ ਵੀ ਜਮਹੂਰੀ ਟੰਗਣਾ ਰੋਸ ਪ੍ਰੋਟੈਸਟ ਕਰਨ ਦਾ ਅਸੀਂ ਨਹੀਂ ਸਮਝਦੇ ਹੈਗੇ ਵੀ ਉਹ ਅਧਿਕਾਰ ਦੇ ਰਹੇ ਨੇ ਹਾਂ ਕੋ ਤਬਕਾ ਤਗੜਾ ਵਾ ਜੋਰ ਨਾਲ ਲੜਾਈ ਲੜ ਕੇ ਆਪਣੇ ਮਸਲਿਆਂ ਦਾ ਹੱਲ ਕਰ ਲਵੇ ਮੈਂ ਇਹਨਾਂ ਕਹਿਣਾ ਸੀ ਧੰਨਵਾਦ